ਪਿਛਲੇ ਦਿਨੀ ਗਾਇਕ Rajvir Jawanda ਦਾ ਦੇਹਾਂਤ ਹੋਇਆ ਸੀ, ਜਿਸ ਤੋਂ ਬਾਅਦ ਅੱਜ ਉਹਨਾਂ ਦੀ ਅੰਤਿਮ ਅਰਦਾਸ ਹੋਣੀ ਹੈ। ਤਾਂ ਇਸ ਮੌਕੇ ਉਹਨਾਂ ਦੇ ਜੱਦੀ ਪਿੰਡ ਦੇ ਵਿੱਚ ਜੋ ਸਮਾਗਮ ਹੋਏਗਾ, ਤਾਂ ਇਹ ਪੰਡਾਲ ਜਿਹੜਾ ਇੱਕ ਤਿਆਰ ਕੀਤਾ ਗਿਆ। ਇਸ ਮੌਕੇ ਤਮਾਮ ਉਹਨਾਂ ਦੇ ਜੋ ਦੋਸਤ ਨੇ, ਜੋ ਉਹਨਾਂ ਦੇ ਪਿੰਡ ਦੇ ਨੌਜਵਾਨ ਨੇ, ਉਹ ਇਸ ਮੌਕੇ ਇੱਥੇ ਅ, ਜੋ ਪ੍ਰਬੰਧ ਨੇ ਉਹ ਮੁਕੰਮਲ ਕਰ ਰਹੇ ਨੇ। ਤਾਂ ਗਾਇਕ Kulwinder Billa ਵੀ ਇਸ ਮੌਕੇ ਇੱਥੇ ਪਹੁੰਚੇ ਹੋਏ ਨੇ ਤੇ ਉਹਨਾਂ ਦੇ ਵੱਲੋਂ ਵੀ ਪ੍ਰਬੰਧ ਆ ਜਿਹੜੇ ਉਹ ਮੁਕੰਮਲ ਕਰਵਾਏ ਜਾ ਰਹੇ ਆ। ਦੱਸ ਦਈਏ ਕਿ ਅੱਜ ਅੰਤਿਮ ਅਰਦਾਸ ਹੋਣੀ ਹੈ, ਤਾਂ ਸਮਾਗਮ ਹੈ ਜਿਹੜਾ ਉਹ ਜੱਦੀ ਪਿੰਡ ਦੇ ਵਿੱਚ ਹੋਏਗਾ। ਤਾਂ ਇਸ ਮੌਕੇ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ, ਜਿੱਥੇ ਤਮਾਮ ਉਹਨਾਂ ਦੇ ਜੋ ਸਾਥੀ ਕਲਾਕਾਰ ਜਿੱਥੇ ਇੱਥੇ ਪਹੁੰਚ ਰਹੇ ਆ, ਉੱਥੇ ਦੱਸਦੇ ਕਿ ਉਹਨਾਂ ਦੇ ਪਿੰਡ ਦੇ ਜੋ ਨੌਜਵਾਨ ਨੇ ਉਹ ਵੀ ਖੁਦ ਇੱਥੇ ਪ੍ਰਬੰਧ ਨੇ ਜਿਹੜੇ ਉਹ ਮੁਕੰਮਲ ਕਰ ਰਹੇ ਆ। ਬਹੁਤ ਸਾਰੇ ਨੌਜਵਾਨ ਨੇ ਪਿੱਛੇ ਜੋ ਪੰਡਾਲ ਦੇ ਵਿੱਚ ਝਾੜੂ ਲਗਾਉਣ ਦੀ ਸੇਵਾ ਜਿਹੜੀ ਉਹ ਨਿਭਾ ਰਹੇ ਆ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਪਿੰਡ ਵਾਸੀ ਨੇ ਜਿਹੜੇ ਤਮਾਮ ਜੋ Rajvir Jawanda ਦੇ, ਉਹ ਇਸ ਮੌਕੇ ਇੱਥੇ ਖੁਦ ਹੀ ਜਿਹੜੇ ਪ੍ਰਬੰਧ ਨੇ ਉਹ ਮੁਕੰਮਲ ਕਰਦੇ ਹੋਏ ਨਜ਼ਰ ਆ ਰਹੇ ਆ। ਤਾਂ ਇਹ ਤਸਵੀਰਾਂ ਜਿਹੜੀਆਂ ਇਸ ਮੌਕੇ ਪਿੰਡ ਪੋਨਾ ਤੋਂ ਸਾਂਝੀਆਂ ਕਰ ਰਹੇ ਹਾਂ। ਤਾਂ ਗਾਇਕ Kulwinder Billa ਤੁਹਾਨੂੰ ਨਜ਼ਰ ਆ ਰਹੇ ਹੋਣਗੇ, ਜਿਨ੍ਹਾਂ ਦੇ ਵੱਲੋਂ ਖੁਦ ਜਿਹੜੇ ਪ੍ਰਬੰਧ ਨੇ ਉਹ ਮੁਕੰਮਲ ਕਰਵਾਏ ਜਾ ਰਹੇ ਆ। ਤਾਂ ਦੱਸ ਦਈਏ ਕਿ ਅ, Rajvir Jawanda ਇੱਕ ਹਾਦਸੇ ਦਾ ਸ਼ਿਕਾਰ ਹੁੰਦੇ ਨੇ, ਇੱਕ ਐਕਸੀਡੈਂਟ ਹੁੰਦਾ ਵਾ ਤੇ ਉਸ ਹਾਦਸੇ ਦੇ ਵਿੱਚ ਕਾਫੀ ਜ਼ਿਆਦਾ ਉਹ ਜ਼ਖਮੀ ਹੁੰਦੇ ਨੇ, ਜਿਸ ਤੋਂ ਬਾਅਦ ਕਈ ਦਿਨਾਂ ਤੱਕ ਉਹਨਾਂ ਦਾ ਹਸਪੀਟਲ ਦੇ ਵਿੱਚ ਇਲਾਜ ਜਿਹੜਾ ਚੱਲਦਾ ਵਾ। ਪਰ ਦੱਸ ਦਈਏ ਕਿ ਅੱਠ ਤਰੀਕ ਨੂੰ ਉਹਨਾਂ ਦਾ ਦੇਹਾਂਤ ਹੋ ਜਾਂਦਾ, ਜਿਸ ਤੋਂ ਬਾਅਦ ਅੰਤਿਮ ਸੰਸਕਾਰ ਜਿਹੜਾ ਕੀਤਾ ਗਿਆ ਸੀ। ਤਾਂ ਅੱਜ ਅੰਤਿਮ ਅਰਦਾਸ ਹੋਣੀ ਹੈ। ਇਸ ਮੌਕੇ ਪ੍ਰਬੰਧ ਨੇ ਜਿਹੜੇ ਉਹ ਮੁਕੰਮਲ ਕੀਤੇ ਜਾ ਰਹੇ ਆ। ਤਮਾਮ ਜੋ ਪਿੰਡ ਵਾਸੀ ਨੇ ਉਹ ਪ੍ਰਬੰਧ ਨੇ ਜਿਹੜੇ ਖੁਦ ਹੀ ਇੱਥੇ ਮੁਕੰਮਲ ਕਰਵਾ ਰਹੇ ਨੇ। ਤਾਂ ਇੱਕ ਅਹ, ਖੇਤਾਂ ਦੇ ਵਿੱਚ ਜਿਹੜਾ ਟੈਂਟ ਲਗਾਇਆ ਗਿਆ ਵਾ, ਜਿੱਥੇ ਸਮਾਗਮ ਜਿਹੜਾ ਹੋਵੇਗਾ, ਅਹ ਭੋਗ ਸਮਾਗਮ ਜਿਹੜੇ ਇੱਥੇ ਮੁਕੰਮਲ ਕੀਤੇ ਜਾਣਗੇ। ਤਾਂ ਇਸ ਮੌਕੇ ਤਸਵੀਰਾਂ ਦੇਖ ਸਕਦੇ ਹੋ ਕਿ ਤਮਾਮ ਜਿਹੜੀਆਂ ਤਿਆਰੀਆਂ ਨੇ ਇੱਥੇ ਕੀਤੀਆਂ ਜਾ ਰਹੀਆਂ ਨੇ। ਜੋ ਅਹ Rajvir Jawanda ਦੇ ਪਿੰਡ ਵਾਸੀ ਨੇ, ਜੋ ਉਹਨਾਂ ਦੇ ਸਾਥੀ ਕਲਾਕਾਰ ਨੇ, ਉਹ ਖੁਦ ਇੱਥੇ ਪ੍ਰਬੰਧ ਨੇ ਜਿਹੜੇ ਉਹ ਮੁਕੰਮਲ ਕਰਵਾ ਰਿਹਾ। ਤਾਂ ਗਾਇਕ Kulwinder Billa ਬਾਈ ਇੱਥੇ ਪਹੁੰਚੇ ਹੋਏ ਨੇ। ਤਮਾਮ ਜੋ Rajvir Jawanda ਦੇ ਸਾਥੀ ਕਲਾਕਾਰ ਨੇ ਉਹ ਜੋ ਪ੍ਰਬੰਧ ਮੁਕੰਮਲ ਕਰਵਾ ਰਹੇ ਨੇ। ਤਾਂ ਇਸ ਮੌਕੇ ਗਾਇਕ Kulwinder Billa ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਦੱਸ ਦਈਏ ਕਿ ਪਹਿਲੇ ਦਿਨ ਤੋਂ ਗਾਇਕ Kulwinder Billa ਅਹ Rajvir Jawanda ਦੇ ਪਰਿਵਾਰ ਨਾਲ ਅਹ ਖੜੇ ਨਜ਼ਰ ਆ ਰਹੇ ਨੇ। ਭਾਵੇਂ ਹਸਪੀਟਲ ਹੋਵੇ, ਉੱਥੇ ਵੀ ਉਹਨਾਂ ਦੇ ਵੱਲੋਂ ਅਹ ਪਲ ਪਲ ਦੀ ਜਾਣਕਾਰੀ ਹੈ ਜਿਹੜੀ ਉਹ ਡਾਕਟਰਾਂ ਤੋਂ ਲਈ ਜਾਂਦੀ ਸੀ। ਉਸ ਤੋਂ ਬਾਅਦ ਲਗਾਤਾਰ ਉਹ ਪਰਿਵਾਰ ਦੇ ਨਾਲ ਨੇ। ਤਾਂ ਇਸ ਦੁੱਖ ਦੀ ਘੜੀ ਦੇ ਵਿੱਚ ਹਰ ਕੋਈ ਪਰਿਵਾਰ ਦਾ ਸਾਥ ਦੇ ਰਿਹਾ ਵਾ। ਤੇ ਦੇਖ ਸਕਦੇ ਹੋ ਪਿੱਛੇ ਜੋ ਕੁਝ ਨੌਜਵਾਨ ਨੇ, ਬੱਚੇ ਨੇ, ਉਹ ਝਾੜੂ ਲਗਾਉਣ ਦੀ ਸੇਵਾ ਜਿਹੜੀ ਉਹਨਾਂ ਦੇ ਵੱਲੋਂ ਨਿਭਾਈ ਜਾ ਰਹੀ ਆ। ਤਾਂ ਤਸਵੀਰਾਂ ਇਸ ਮੌਕੇ Rajvir Jawanda ਦੇ ਪਿੰਡ ਪੋਨਾ ਤੋਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਿਛਲੇ ਦਿਨੀ ਗਾਇਕ Rajvir Jawanda ਦਾ ਦੇਹਾਂਤ ਹੋਇਆ ਸੀ, ਜਿਸ ਤੋਂ ਬਾਅਦ ਅੱਜ ਉਹਨਾਂ ਦੀ ਅੰਤਿਮ ਅਰਦਾਸ ਹੋਣੀ ਹੈ। ਤਾਂ ਇਸ ਮੌਕੇ ਉਹਨਾਂ ਦੇ ਜੱਦੀ ਪਿੰਡ ਦੇ ਵਿੱਚ ਜੋ ਸਮਾਗਮ ਹੋਏਗਾ, ਤਾਂ ਇਹ ਪੰਡਾਲ ਜਿਹੜਾ ਇੱਕ ਤਿਆਰ ਕੀਤਾ ਗਿਆ। ਇਸ ਮੌਕੇ ਤਮਾਮ ਉਹਨਾਂ ਦੇ ਜੋ ਦੋਸਤ ਨੇ, ਜੋ ਉਹਨਾਂ ਦੇ ਪਿੰਡ ਦੇ ਨੌਜਵਾਨ ਨੇ, ਉਹ ਇਸ ਮੌਕੇ ਇੱਥੇ ਅ, ਜੋ ਪ੍ਰਬੰਧ ਨੇ ਉਹ ਮੁਕੰਮਲ ਕਰ ਰਹੇ ਨੇ। ਤਾਂ ਗਾਇਕ Kulwinder Billa ਵੀ ਇਸ ਮੌਕੇ ਇੱਥੇ ਪਹੁੰਚੇ ਹੋਏ ਨੇ ਤੇ ਉਹਨਾਂ ਦੇ ਵੱਲੋਂ ਵੀ ਪ੍ਰਬੰਧ ਆ ਜਿਹੜੇ ਉਹ ਮੁਕੰਮਲ ਕਰਵਾਏ ਜਾ ਰਹੇ ਆ। ਦੱਸ ਦਈਏ ਕਿ ਅੱਜ ਅੰਤਿਮ ਅਰਦਾਸ ਹੋਣੀ ਹੈ, ਤਾਂ ਸਮਾਗਮ ਹੈ ਜਿਹੜਾ ਉਹ ਜੱਦੀ ਪਿੰਡ ਦੇ ਵਿੱਚ ਹੋਏਗਾ। ਤਾਂ ਇਸ ਮੌਕੇ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ, ਜਿੱਥੇ ਤਮਾਮ ਉਹਨਾਂ ਦੇ ਜੋ ਸਾਥੀ ਕਲਾਕਾਰ ਜਿੱਥੇ ਇੱਥੇ ਪਹੁੰਚ ਰਹੇ ਆ, ਉੱਥੇ ਦੱਸਦੇ ਕਿ ਉਹਨਾਂ ਦੇ ਪਿੰਡ ਦੇ ਜੋ ਨੌਜਵਾਨ ਨੇ ਉਹ ਵੀ ਖੁਦ ਇੱਥੇ ਪ੍ਰਬੰਧ ਨੇ ਜਿਹੜੇ ਉਹ ਮੁਕੰਮਲ ਕਰ ਰਹੇ ਆ। ਬਹੁਤ ਸਾਰੇ ਨੌਜਵਾਨ ਨੇ ਪਿੱਛੇ ਜੋ ਪੰਡਾਲ ਦੇ ਵਿੱਚ ਝਾੜੂ ਲਗਾਉਣ ਦੀ ਸੇਵਾ ਜਿਹੜੀ ਉਹ ਨਿਭਾ ਰਹੇ ਆ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਪਿੰਡ ਵਾਸੀ ਨੇ ਜਿਹੜੇ ਤਮਾਮ ਜੋ ਰਾਜਵੀਰ ਜਵੰਦਾ ਦੇ, ਉਹ ਇਸ ਮੌਕੇ ਇੱਥੇ ਖੁਦ ਹੀ ਜਿਹੜੇ ਪ੍ਰਬੰਧ ਨੇ ਉਹ ਮੁਕੰਮਲ ਕਰਦੇ ਹੋਏ ਨਜ਼ਰ ਆ ਰਹੇ ਆ। ਤਾਂ ਇਹ ਤਸਵੀਰਾਂ ਜਿਹੜੀਆਂ ਇਸ ਮੌਕੇ ਪਿੰਡ ਪੋਨਾ ਤੋਂ ਸਾਂਝੀਆਂ ਕਰ ਰਹੇ ਹਾਂ। ਤਾਂ ਗਾਇਕ Kulwinder Billa ਤੁਹਾਨੂੰ ਨਜ਼ਰ ਆ ਰਹੇ ਹੋਣਗੇ, ਜਿਨ੍ਹਾਂ ਦੇ ਵੱਲੋਂ ਖੁਦ ਜਿਹੜੇ ਪ੍ਰਬੰਧ ਨੇ ਉਹ ਮੁਕੰਮਲ ਕਰਵਾਏ ਜਾ ਰਹੇ ਆ। ਤਾਂ ਦੱਸ ਦਈਏ ਕਿ ਅਹ, ਰਾਜਵੀਰ ਜਵੰਦਾ ਇੱਕ ਹਾਦਸੇ ਦਾ ਸ਼ਿਕਾਰ ਹੁੰਦੇ ਨੇ, ਇੱਕ ਐਕਸੀਡੈਂਟ ਹੁੰਦਾ ਵਾ ਤੇ ਉਸ ਹਾਦਸੇ ਦੇ ਵਿੱਚ ਕਾਫੀ ਜ਼ਿਆਦਾ ਉਹ ਜ਼ਖਮੀ ਹੁੰਦੇ ਨੇ, ਜਿਸ ਤੋਂ ਬਾਅਦ ਕਈ ਦਿਨਾਂ ਤੱਕ ਉਹਨਾਂ ਦਾ ਹਸਪੀਟਲ ਦੇ ਵਿੱਚ ਇਲਾਜ ਜਿਹੜਾ ਚੱਲਦਾ ਵਾ। ਪਰ ਦੱਸ ਦਈਏ ਕਿ ਅੱਠ ਤਰੀਕ ਨੂੰ ਉਹਨਾਂ ਦਾ ਦੇਹਾਂਤ ਹੋ ਜਾਂਦਾ, ਜਿਸ ਤੋਂ ਬਾਅਦ ਅੰਤਿਮ ਸੰਸਕਾਰ ਜਿਹੜਾ ਕੀਤਾ ਗਿਆ ਸੀ। ਤਾਂ ਅੱਜ ਅੰਤਿਮ ਅਰਦਾਸ ਹੋਣੀ ਹੈ। ਇਸ ਮੌਕੇ ਪ੍ਰਬੰਧ ਨੇ ਜਿਹੜੇ ਉਹ ਮੁਕੰਮਲ ਕੀਤੇ ਜਾ ਰਹੇ ਆ। ਤਮਾਮ ਜੋ ਪਿੰਡ ਵਾਸੀ ਨੇ ਉਹ ਪ੍ਰਬੰਧ ਨੇ ਜਿਹੜੇ ਖੁਦ ਹੀ ਇੱਥੇ ਮੁਕੰਮਲ ਕਰਵਾ ਰਹੇ ਨੇ। ਤਾਂ ਇੱਕ ਅਹ, ਖੇਤਾਂ ਦੇ ਵਿੱਚ ਜਿਹੜਾ ਟੈਂਟ ਲਗਾਇਆ ਗਿਆ ਵਾ, ਜਿੱਥੇ ਸਮਾਗਮ ਜਿਹੜਾ ਹੋਵੇਗਾ, ਅਹ ਭੋਗ ਸਮਾਗਮ ਜਿਹੜੇ ਇੱਥੇ ਮੁਕੰਮਲ ਕੀਤੇ ਜਾਣਗੇ। ਤਾਂ ਇਸ ਮੌਕੇ ਤਸਵੀਰਾਂ ਦੇਖ ਸਕਦੇ ਹੋ ਕਿ ਤਮਾਮ ਜਿਹੜੀਆਂ ਤਿਆਰੀਆਂ ਨੇ ਇੱਥੇ ਕੀਤੀਆਂ ਜਾ ਰਹੀਆਂ ਨੇ। ਜੋ ਅਹ ਰਾਜਵੀਰ ਜਵੰਦਾ ਦੇ ਪਿੰਡ ਵਾਸੀ ਨੇ, ਜੋ ਉਹਨਾਂ ਦੇ ਸਾਥੀ ਕਲਾਕਾਰ ਨੇ, ਖੁਦ ਇੱਥੇ ਪ੍ਰਬੰਧ ਨੇ ਜਿਹੜੇ ਉਹ ਮੁਕੰਮਲ ਕਰਵਾ ਰਿਹਾ। ਤਾਂ ਗਾਇਕ Kulwinder Billa ਬਾਈ ਇੱਥੇ ਪਹੁੰਚੇ ਹੋਏ ਨੇ। ਤਮਾਮ ਜੋ ਰਾਜਵੀਰ ਜਵੰਦਾ ਦੇ ਸਾਥੀ ਕਲਾਕਾਰ ਨੇ ਉਹ ਜੋ ਪ੍ਰਬੰਧ ਮੁਕੰਮਲ ਕਰਵਾ ਰਹੇ ਨੇ। ਤਾਂ ਇਸ ਮੌਕੇ ਗਾਇਕ Kulwinder Billa ਤੁਹਾਨੂੰ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਪਹਿਲੇ ਦਿਨ ਤੋਂ ਗਾਇਕ Kulwinder Billa ਅਹ ਰਾਜਵੀਰ ਜਵੰਦਾ ਦੇ ਪਰਿਵਾਰ ਨਾਲ ਅਹ ਖੜੇ ਨਜ਼ਰ ਆ ਰਹੇ ਨੇ। ਭਾਵੇਂ ਹਸਪੀਟਲ ਹੋਵੇ, ਉੱਥੇ ਵੀ ਉਹਨਾਂ ਦੇ ਵੱਲੋਂ ਅਹ ਪਲ ਪਲ ਦੀ ਜਾਣਕਾਰੀ ਹੈ ਜਿਹੜੀ ਉਹ ਡਾਕਟਰਾਂ ਤੋਂ ਲਈ ਜਾਂਦੀ ਸੀ। ਉਸ ਤੋਂ ਬਾਅਦ ਲਗਾਤਾਰ ਉਹ ਪਰਿਵਾਰ ਦੇ ਨਾਲ ਨੇ। ਤਾਂ ਇਸ ਦੁੱਖ ਦੀ ਘੜੀ ਦੇ ਵਿੱਚ ਹਰ ਕੋਈ ਪਰਿਵਾਰ ਦਾ ਸਾਥ ਦੇ ਰਿਹਾ ਵਾ। ਤੇ ਦੇਖ ਸਕਦੇ ਹੋ ਪਿੱਛੇ ਜੋ ਕੁਝ ਨੌਜਵਾਨ ਨੇ, ਬੱਚੇ ਨੇ, ਉਹ ਝਾੜੂ ਲਗਾਉਣ ਦੀ ਸੇਵਾ ਜਿਹੜੀ ਉਹਨਾਂ ਦੇ ਵੱਲੋਂ ਨਿਭਾਈ ਜਾ ਰਹੀ ਆ। ਤਾਂ ਤਸਵੀਰਾਂ ਇਸ ਮੌਕੇ ਰਾਜਵੀਰ ਜਵੰਦਾ ਦੇ ਪਿੰਡ ਉਹਨਾਂ ਤੋਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।